ਲੋਕ ਗੀਤਾਂ ਦੇ ਸ਼ੌਕੀਨ ਟੱਬਰ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ ਜੀਓ। ਮੈਂ ਤੁਹਾਡੀ ਆਪਣੀ ਗੁਰਮੀਤ ਸੰਧਾ ਹਾਜ਼ਰ ਹਾਂ ਤੁਹਾਡੇ ਦਰਬਾਰ ਵਿੱਚ ਤ੍ਰਿੰਜਣਾ ਦਾ ਇੱਕ ਬਹੁਤ ਖੂਬਸੂਰਤ ਤੇ ਬਹੁਤ ਸੋਹਣਾ ਲੰਮੀ ਹੇਕ ਵਾਲਾ ਗੀਤ ਲੈ ਕੇ। ਉਮੀਦ ਹੈ ਬਾਕੀ ਗੀਤਾਂ ਵਾਂਗੂ ਇਹ ਵੀ ਤੁਹਾਨੂੰ ਪਸੰਦ ਆਊਗਾ ਤੇ ਇਸ ਨੂੰ ਵੀ ਤੁਸੀਂ ਓਨਾ ਹੀ ਪਿਆਰ ਦਿਓਗੇ ਜਿੰਨਾ ਮੇਰੇ ਪਹਿਲੇ ਗੀਤਾਂ ਨੂੰ ਦਿੰਦੇ ਰਹੇ ਹੋ। ਤੁਹਾਡੇ ਇਸ ਪਿਆਰ ਸਦਕਾ ਹੀ ਮੇਰਾ ਲੋਕ ਗੀਤਾਂ ਦਾ ਸਫ਼ਰ ਜਿਹੜਾ ਉਹ ਨਿਰੰਤਰ ਚੱਲਦਾ ਆ ਰਿਹਾ ਤੇ ਕਦੀ ਕਦੀ ਵਿੱਚੋਂ ਗੈਪ ਪੈ ਜਾਂਦਾ ਕਿਉਂਕਿ ਰੁਝੇਵੇਂ ਇੰਨੇ ਜ਼ਿਆਦਾ ਨੇ ਕਿ ਉਹਨਾਂ ਨੂੰ ਵੀ ਨਾਲ ਹੀ ਸਰਵਾਈਵ ਕਰਨਾ ਪੈਂਦਾ ਤੇ ਫਿਰ ਕਈ ਵਾਰੀ ਰਿਕਾਰਡਿੰਗ ਵੀ ਨਹੀਂ ਕਰ ਹੁੰਦੀ। ਤਾਂ ਜਦੋਂ ਕਦੀ ਇੱਦਾਂ ਦਾ ਆ ਜਾਇਆ ਕਰੇ ਮੌਕਾ, ਖਿਮਾ ਕਰ ਦਿਆ ਕਰੋ, ਤਾਂ ਕਿਉਂਕਿ ਜ਼ਿੰਦਗੀ ਰੁਝੇਵਿਆਂ ਦਾ ਨਾਂ ਆ ਤੇ ਉਹਨੂੰ ਵੀ ਆਪਾਂ ਨਾਲ ਲੈ ਕੇ ਹੀ ਸਾਰੀ ਕਬੀਲਦਾਰੀ ਨੂੰ ਵੀ ਤੁਰਨਾ ਹੁੰਦਾ। ਤੋ ਲਓ, ਬਿਨਾਂ ਦੇਰੀ ਮੈਂ ਤੁਹਾਨੂੰ ਗੀਤ ਸੁਣਾਉਂਦੀ ਹਾਂ, ਉਮੀਦ ਹੈ ਤੁਸੀਂ ਪਸੰਦ ਕਰੋਗੇ। ਉਸਰਦਾ ਕਿਉਂ ਨੀ ਬਰੋਟਿਆ ਓਏ, ਵੇ ਮੇਰੇ ਜਾਨੀ ਦਿਆ ਲਾਇਆ, ਵੇ ਮੇਰੇ ਜਾਨੀ ਦਿਆ ਲਾਇਆ ਬਰੋਟਿਆ ਓਏ। ਕੀਕਰ ਉਸਰਾਂ ਗੋਰੀਏ ਨੀ, ਨੀ ਪਾਣੀ ਬਾਝ ਤਿਹਾਇਆ, ਨੀ ਪਾਣੀ ਬਾਝ ਤਿਹਾਇਆ ਗੋਰੀਏ ਨੀ। ਨੈਣਾਂ ਦੇ ਹਲਟ ਜੜਾਉਣੀ ਵੇ, ਮੈਂ ਬੂਟੇ ਪਾਉਣੀ ਆਂ ਪਾਣੀ, ਮੈਂ ਬੂਟੇ ਪਾਉਣੀ ਆਂ ਪਾਣੀ ਸਖੀਓ ਨੀ। ਜਾਂ ਬੂਟੇ ਪਾਉਣੀ ਆਂ ਪਾਣੀਆਂ ਨੀ, ਨੀ ਬੂਟੇ ਛੋਡੀਆਂ ਲਗਰਾਂ, ਨੀ ਬੂਟੇ ਛੋਡੀਆਂ ਲਗਰਾਂ ਸਖੀਓ ਨੀ। ਜਾਂ ਬੂਟੇ ਛੋਡੀਆਂ ਲਗਰਾਂ ਨੀ, ਨੀ ਛਾਵਾਂ ਮਹਿਲਾਂ ਨੂੰ ਆਈਆਂ, ਨੀ ਛਾਵਾਂ ਮਹਿਲਾਂ ਨੂੰ ਆਈਆਂ ਸਖੀਓ ਨੀ। ਜਦ ਛਾਵਾਂ ਮਹਿਲਾਂ ਨੂੰ ਆਈਆਂ ਨੀ, ਨੀ ਗੋਰੀ ਚਰਖਾ ਜੋ ਡਾਇਆ, ਨੀ ਗੋਰੀ ਚਰਖੜਾ ਡਾਇਆ ਸਖੀਓ ਨੀ। ਜਾਂ ਗੋਰੀ ਚਰਖੜਾ ਡਾਲਿਆ ਨੀ, ਨੀ ਬੁੱਲ੍ਹਾ ਪਛਾਉਂਦਾ ਆਇਆ, ਨੀ ਬੁੱਲ੍ਹਾ ਪਛਾਉਂਦਾ ਆਇਆ ਸਖੀਓ ਨੀ। ਜਦ ਬੁੱਲ੍ਹਾ ਪਛਾਉਂਦਾ ਆਇਆ ਨੀ, ਨੀ ਝੂਟਾ ਨੀਂਦਰ ਦਾ ਆਇਆ, ਨੀ ਝੂਟਾ ਨੀਂਦਰ ਦਾ ਆਇਆ ਸਖੀਓ ਨੀ। ਜਦ ਝੂਟਾ ਨੀਂਦਰ ਦਾ ਆਇਆ ਨੀ, ਨੀ ਗੋਰੀ ਪਲੰਗ ਡਹਾਇਆ, ਨੀ ਗੋਰੀ ਪਲੰਗ ਡਹਾਇਆ ਸਖੀਓ ਨੀ। ਜਾਂ ਗੋਰੀ ਪਲੰਗ ਡਹਾਇਆ ਨੀ, ਨੀ ਸੁਪਨਾ ਸੋਹਣੇ ਦਾ ਆਇਆ, ਨੀ ਸੁਪਨਾ ਸੋਹਣੇ ਦਾ ਆਇਆ ਸਖੀਓ ਨੀ। ਜਦ ਸੁਪਨਾ ਸੋਹਣੇ ਦਾ ਆਇਆ ਨੀ, ਨੀ ਸੋਹਣੇ ਆਣ ਜਗਾਇਆ, ਨੀ ਸੋਹਣੇ ਆਣ ਜਗਾਇਆ ਸਖੀਓ ਨੀ।